ਸੱਬ ਤਹਿਸੀਲ ਸਾਹਨੇਵਾਲ ਵਿਖੇ ਫ਼ਰਦ ਕੇਂਦਰਾਂ ਵੱਲੋਂ ਕੀਤੀ ਗਈ ਹੜਤਾਲ ਤੇ ਕੰਮ ਹੋਇਆ ਬੰਦ। ਮੌਕੇ ਤੇ ਹੜਤਾਲ ਖੁਲਵਾਉਣ ਪਹੁੰਚੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਆਸ਼ਵਾਸਨ ਦਿੰਦਿਆਂ ਕੰਮ ਮੁੜ ਕਰਵਾਇਆ ਸ਼ੁਰੂ। ਦੱਸ ਦਈਏ ਕਿ ਬੀਤੇ ਤਿੰਨ ਮਹੀਨਿਆਂ ਤੋਂ ਫ਼ਰਦ ਕੇਂਦਰ ਕਰਮਚਾਰੀਆਂ ਨੂੰ ਤਨਖਾਹਾਂ ਨਾ ਮਿਲਣ ਕਰਕੇ ਉਹਨਾਂ ਵੱਲੋਂ ਅੱਜ ਸਾਹਨੇਵਾਲ ਤਹਿਸੀਲ ਵਿਖੇ ਹੜਤਾਲ ਕਰਦਿਆਂ ਕੰਮ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਸੀਗਾ, ਜਿਸ ਦੀ ਸੂਚਨਾ ਮਿਲਣ ਤੋਂ ਬਾਅਦ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਵੱਲੋਂ ਸੱਬ ਤਹਿਸੀਲ ਸਾਹਨੇਵਾਲ ਵਿਖੇ ਪਹੁੰਚ ਕੇ ਅਧਿਕਾਰੀਆਂ ਨਾਲ ਮੀਟਿੰਗ ਕਰ ਫ਼ਰਦ ਕੇਂਦਰ ਕਰਮਚਾਰੀਆਂ ਨੂੰ ਆਸ਼ਵਾਸਨ ਦਿੰਦਿਆਂ ਕੰਮ ਮੁੜ ਸ਼ੁਰੂ ਕਰਵਾਇਆ ਗਿਆ ਅਤੇ ਤਹਿਸੀਲ ਵਿੱਚ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਹੁਣ ਕੋਈ ਦਿੱਕਤ ਨਹੀਂ ਆਵੇਗੀ। ਮੰਤਰੀ ਨੇ ਇਹ ਵੀ ਕਿਹਾ ਕਿ ਸੋਮਵਾਰ ਤੱਕ ਇਹਨਾਂ ਦੀਆਂ ਤਨਖਾਹਾਂ ਮੁੜ ਖਾਤਿਆਂ 'ਚ ਪੈਣਗੀਆਂ, ਯਾਨੀ ਕਿ ਤਨਖਾਹਾਂ ਰਿਲੀਜ਼ ਹੋਣਗੀਆਂ ਤੇ ਕਿਸੇ ਵੀ ਤਰ੍ਹਾਂ ਸਰਕਾਰ ਕਿਸੇ ਵੀ ਕੰਮ 'ਚ ਔਕੜ ਨਹੀਂ ਆਉਣ ਦੇਵੇਗੀ। Bureau report, The Sahnewal Post.
ਬਾਰਾਂ ਵਜੇ ਮੀਟਿੰਗ ਰੱਖੀ ਹੋਈ ਹੈ ਵੀ ਬਾਰਾਂ ਵਜੇ ਤੋਂ ਬਾਅਦ।
ਸਾਹਨੇਵਾਲ ਤਹਿਸੀਲ ਪਹੁੰਚੇ ਹੋ, ਜਿਹੜੀ ਕੁਝ ਹੜਤਾਲ ਦਾ ਵੀ ਸੁਣਨ 'ਚ ਆਇਆ ਸਰ।
ਦੇਖੋ, ਹੜਤਾਲ ਖੁਲਾਤੀ ਹੈ ਜੀ ਇਹਨਾਂ ਦੀਆਂ। ਜਿਹੜੇ ਠੇਕੇਦਾਰ ਨੂੰ ਸਾਡੇ ਕੋਲ ਪੇਮੈਂਟਾਂ ਜਾਂਦੀਆਂ, ਠੇਕੇਦਾਰ ਸਾਹਿਬਾਨਾਂ ਨੇ ਅ, ਅੱਗੇ ਭੁਗਤਾਨ ਨਹੀਂ ਸੀ ਕੀਤਾ। ਡੀਐਲਆਰ ਸਾਹਿਬ ਛੁੱਟੀ ਤੇ ਸੀਗੇ, ਅੱਜ ਨਵੇਂ ਡੀਐਲਆਰ ਦੇ ਆਰਡਰ ਕਰਕੇ ਹੁਣੇ ਹੀ ਤੇ ਇਹਨਾਂ ਦੀ ਜਿਹੜੀ ਤਨਖਾਹ ਹੀ ਸੋਮਵਾਰ ਨੂੰ ਪਾ ਰਹੇ ਆ, ਤਾਂ ਇਹ ਅੱਜ ਤੋਂ ਹੜਤਾਲ ਖਤਮ ਕਰ ਰਹੇ ਆ।
ਇੱਕ ਰਜਿਸਟਰੀ ਦਾ ਵੀ ਕਾਫੀ ਦਰਸਲ ਸੁਣਨ ਚ ਆਇਆ ਕਿ ਕੋਈ ਕੰ- ਸਮਰਾਲੇ ਹੋ ਰਹੀ, ਕੁਝ ਇੱਧਰ ਹੋ ਰਹੀ, ਕੁਝ ਨਹੀਂ ਹੋ ਰਹੀ।
ਉਹ ਅੱਜ ਜਿਹੜੀ ਈਜੀ ਰਜਿਸਟਰੀ ਕੀਤੀ ਹੈ, ਆਪਣੇ ਜ਼ਿਲ੍ਹੇ 'ਚ ਕਿਤੇ ਵੀ ਕਰਾ ਸਕਦਾ, ਪਰ ਫਿਰ ਵੀ ਮੈਂ ਡੀਸੀ ਸਾਹਿਬ ਨੂੰ ਕਹਿ ਦਿੱਤਾ ਕਿ ਜਿਹੜੀ ਸਾਰਿਆਂ ਦੀਆਂ ਰਜਿਸਟਰੀਆਂ ਹੈਗੀਆਂ, ਜਿਹੜੀਆਂ ਅ, ਲੋਕਾਂ ਨੂੰ ਪਰੇਸ਼ਾਨੀ ਆ ਰਹੀਆਂ, ਉਹ ਨਾ ਆਉਣ। ਕੋਈ ਵੀ ਪਰੇਸ਼ਾਨੀ ਕਿਸੇ ਨੂੰ ਨਹੀਂ ਆਏਗੀ। ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਅ, ਜਿੱਥੇ ਮਰਜ਼ੀ ਕਰਵਾ ਸਕਦੇ ਹੋ, ਪਰ ਦੂਰ ਕਿਉਂ ਜਾਂਦੇ ਹੋ? ਜੇ ਸਹੀ ਕੰਮ ਹੈ ਤੇ ਆਪਾਂ ਸਾਹਨੇਵਾਲ ਹੀ ਕਰਾ ਲਈਏ। ਤੇ ਸਾਡੇ ਵਾਲ ਜਿਹੜਾ ਈਜੀ ਰਜਿਸਟਰੀ ਦਾ ਪੋਰਟਲ ਖੁੱਲ੍ਹਾ ਹੋਇਆ ਚੱਲਦਾ ਪਿਆ, ਉਹ 'ਤੇ ਆਪਣੀ ਅਪਲਾਈ ਲੋਡ ਕਰਕੇ ਤੇ ਆਪਣੀ ਰਜਿਸਟਰੀ ਇੱਥੇ ਹੀ ਕਰਾਉਣ, ਕੋਈ ਬਾਹਰ ਨਹੀਂ ਜਾਊਗਾ।
ਠੀਕ।